ਹਾਲ ਜੈ ਸ਼੍ਰੀ ਰਾਮ ਮੈਂ ਤੁਹਾਡਾ ਆਪਣਾ ਅੰਤਰਰਾਸ਼ਟਰੀ ਪੈਰਾ ਕਰਾ ਦਿੱਤੀ ਤਰਨ ਸ਼ਰਮਾ ਵੀਰ ਜੀ ਸਾਰੇ ਨਾਲ ਗੱਲ ਸੰਜੀ ਕਰ ਰਿਆਂ ਕਿ ਐਨ ਆਰ ਆਈ ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ ਕੋਈ ਹੱਦ ਤੱਕ ਐਨ ਆਰ ਆਈ ਭਰਾਵਾਂ ਨੇ ਮੇਰੀ ਮਦਦ ਕੀਤੀ ਤੇ ਉਹ ਕੱਟ ਕਟਾ ਕੇ 8.5 9 ਦੇ ਕਰੀਬ ਰਹਿ ਗਿਆ ਸੀਗਾ 8 ਲੱਖ 70 ਹਜ਼ਾਰ ਤੇ ਉਹ ਸਾਰੀ ਅਮਾਉਂਟ ਕਰਨ ਉਹਦਾ ਬਾਕੀ ਨੇ ਅੱਜ ਮੇਰੀ ਬੈਂਕ ਦੀ ਕਲੀਅਰ ਕਰਾਤੀ ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ ਕਰਨੋਜਲਾ ਭਾਈ ਜੀ ਦਾ ਦਿਲੋਂ ਧੰਨਵਾਦ ਤੇ ਉਹਨਾਂ ਸਾਰੇ ਐਨਆਰਆਈ ਭਰਾਵਾਂ ਦਾ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਮੇਰੇ ਇੱਥੇ ਜਿਹੜੀ ਛੱਤ ਸੀ ਉਹ ਜਾਨ ਤੋਂ ਬਚਾਤੀ ਸੋ ਦਿਲੋਂ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਸਾਰੇ ਐਡੇ ਹੀ ਸਪੋਰਟ ਕਰਦੇ ਰਹੋਗੇ ਤੇ ਇਸੇ ਤਰ੍ਹਾਂ ਮੈਂ ਆਪਣੇ ਪੰਜਾਬ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦਾ ਰਹਾਂਗਾ ਚੰਗਾ ਵੀਡੀਓ ਬੀਰੋ ਸੱਤਰੀਕਾਲ ਜੈ ਸ਼੍ਰੀ ਰਾਮ ਦਿ ਲੋ ਧੰਨਵਾਦ ਜੈ ਸ਼੍ਰੀ ਰਾਮ ਮੈਂ ਤੁਹਾਡਾ ਆਪਣਾ ਅੰਤਰੱਖੀ ਪਿਆਰਾ ਕਰਾ ਦਿੱਤਾ ਤਿਰਨ ਜਰਮਾ ਪੀਰੀ ਅੱਜ ਸਾਰੇ ਨਾਲ ਗੱਲ ਸੰਜੀ ਕਰ ਰਿਆਂ ਕਿ ਐਨ ਆਰ ਆਈ ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ ਕੋਈ ਹੱਦ ਤੱਕ ਐਨ ਆਰ ਆਈ ਭਰਾਵਾਂ ਨੇ ਮੇਰੀ ਮਦਦ ਕੀਤੀ ਤੇ ਉਹ ਘਟ ਘਟਾ ਕੇ 8.5 9 ਦੇ ਕਰੀਬ ਰਹਿ ਗਿਆ 8 ਲੱਖ 70 ਹਜ਼ਾਰ ਤੇ ਉਹ ਸਾਰੀ ਅਮਾਉਂਟ ਕਰਨਉਲਾ ਭਾਈ ਨੇ ਅੱਜ ਮੇਰੀ ਬੈਂਕ ਦੀ ਕਲੀਅਰ ਕਰਾਤੀ ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ ਕਰਨਉਲਾ ਭਾਈ ਜੀ ਦਾ ਦਿਲੋਂ ਧੰਨਵਾਦ ਹੁੰਦੇ ਉਹਨਾਂ ਸਾਰੇ ਐਨਆਰਆਈ ਭਰਾਵਾਂ ਦਾ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਮੇਰੇ ਇੱਥੇ ਜਿਹੜੀ ਛੱਤ ਸੀ ਉਹ jaan ਤੋਂ ਬਚਾਤੀ ਸੋ ਦਿਲੋਂ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਸਾਰੇ ਐਡੇ ਹੀ ਸਪੋਰਟ ਕਰਦੇ ਰਹੋਗੇ ਤੇ ਇਸੇ ਤਰ੍ਹਾਂ ਮੈਂ ਆਪਣੇ ਪੰਜਾਬ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦਾ ਰਹਾਂਗਾ ਚੰਗਾ ਵੀਡੀਓ ਜਿਹਨੂੰ ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਦਿ ਲੋ ਧੰਨਵਾਦ ਜੈ ਸ਼੍ਰੀ ਰਾਮ ਮੈਂ ਤੁਹਾਡਾ ਆਪਣਾ ਅੰਤਰਰਾਸ਼ਟਰੀ ਪਿਆਰਾ ਕਰਾਟਿਆ ਖਿੰਤਰਨ ਜਰਮਾ ਵੀਰੇ ਜੀ ਸਾਰੇ ਨੰਗਾ ਗੱਲ ਸਾਂਝੀ ਕਰ ਰਿਹਾ ਕਿ ਐਨ ਆਰ ਆਈ ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸੀਗਾ 12 ਲੱਖ ਰੁਪਏ ਦਾ ਕੋਈ ਜਦ ਤੱਕ ਐਨ ਆਰ ਆਈ ਭਰਾਵਾਂ ਨੇ ਮੇਰੀ ਮਦਦ ਕੀਤੀ ਤੇ ਉਹ ਕਟਕਟਾ ਕੇ 8.5 ਨੋ ਦੇ ਕਰੀ ਬਰਹਿ ਗਿਆ ਸੀ 870000 ਤੇ ਉਹ ਸਾਰੀ ਅਮਾਉਂਟ ਕਰਨ ਉੱਲਾ ਭਾਈ ਜੀ ਨੇ ਅੱਜ ਮੇਰੀ ਬੈਂਕ ਦੀ ਕਲੀਅਰ ਕਰਾਤੀ ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ ਕਰਨ ਉੱਲਾ ਭਾਈ ਜੀ ਦਾ ਦਿਲੋਂ ਧੰਨਵਾਦ ਤੇ ਉਹਨਾਂ ਸਾਰੇ ਐਨ ਆਰ ਆਈ ਭਰਾਵਾਂ ਦਾ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਮੇਰੇ ਇੱਥੇ ਜਿਹੜੀ ਛੱਤ ਸੀ ਉਹ ਜਾਣ ਤੋਂ ਬਚਾਤੀ ਸੋ ਦਿਲੋਂ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਸਾਰੇ ਐਡੇ ਹੀ ਸਪੋਰਟ ਕਰਦੇ ਰਹੋਗੇ ਤੇ ਇਸੇ ਤਰ੍ਹਾਂ ਮੈਂ ਆਪਣੇ ਪੰਜਾਬ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦਾ ਰਹਾਂਗਾ ਚੰਗਾ ਵੀਰੋ ਦਿলো ਸਲਤਰੀ ਕਾਲ ਜੈ ਸ਼੍ਰੀ ਰਾਮ ਦਿলো ਧੰਨਵਾਦ